ਰਾਜਨੀਤਿਕ ਤੌਰ ਦੇ ਉੱਤੇ ਹਿੰਦੂਆਂ ਵੱਲੋਂ ਅ, ਸਿੱਖਾਂ ਦੇ ਨਾਲ ਨਫ਼ਰਤ ਅਤੇ ਸਿੱਖਾਂ ਨੂੰ ਕੌਮਾਂਤਰੀ ਪੱਧਰ ਦੇ ਉੱਤੇ ਰਾਜਨੀਤੀ ਦੇ ਵਿੱਚ ਜਦੋਂ ਉਹ ਮੱਲਾਂ ਮਾਰਦੇ ਨੇ, ਜੇ ਉਹਨਾਂ ਦੇ ਜਜ਼ਬਾਤ ਜੂਨ ਉੱਨੀ ਸੌ ਚੁਰਾਸੀ ਦੇ ਨਾਲ ਅਤੇ ਪੰਜਾਬ ਦੇ ਵਿੱਚ ਸਿੱਖਾਂ ਦੀ ਆਜ਼ਾਦੀ ਦੀ ਲਹਿਰ ਦੇ ਨਾਲ ਸੰਬੰਧ ਰੱਖਦੇ ਹੋਣ, ਫਿਰ ਜਦੋਂ ਉਹਨਾਂ ਦੀ ਕਾਮਯਾਬੀ ਹੁੰਦੀ ਹੈ ਤਾਂ ਪੂਰਾ ਜਿਹੜਾ ਇੰਡੀਅਨ ਸਿਸਟਮ ਉਹ ਅ, ਸਿੱਖਾਂ ਦੇ ਖਿਲਾਫ ਅ, ਜ਼ਹਿਰ ਉਗਲਣ ਲੱਗ ਪੈਂਦਾ। ਮਸਲਨ ਇਹ ਭਾਵੇਂ ਤੁਸੀਂ ਅਕਾਲ ਪੁਰਖ ਵਾਹਿਗੁਰੂ ਦੀ ਕਲਾ ਵਰਤਣੀ ਕਹਿ ਲਓ ਇਸ ਨੂੰ, ਪਰ ਸਾਰਾ ਕੁਝ ਬਾਹਰ ਆਉਂਦਾ ਜਦੋਂ ਤਾਂ ਫਿਰ ਕੌਮਾਂਤਰੀ ਪੱਧਰ ਦੇ ਉੱਤੇ ਬਾਕੀ ਭਾਈਚਾਰੇ ਦੇ ਲੋਕਾਂ ਨੂੰ ਵੀ ਪਤਾ ਲੱਗਦਾ ਕਿ ਇਹ ਜਿਹੜੀ ਬੀਬੀ ਹਰਮੀਤ ਕੌਰ ਢਿੱਲੋਂ ਆ, ਇੰਡੀਅਨ I T cell ਤੇ ਇੰਡੀਅਨ ਮੀਡੀਆ ਤੇ ਇੰਡੀਅਨ ਹਿੰਦੂ ਪੋਲੀਟੀਸ਼ੀਅਨ ਇਸ ਦਾ ਇਸ ਕਰਕੇ ਵਿਰੋਧ ਕਰਦੇ ਨੇ ਕਿਉਂਕਿ ਇਹਨਾਂ ਦੇ ਮਾਪਿਆਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਉਹਨਾਂ ਸਮਿਆਂ ਦੇ ਦੌਰਾਨ ਮੁਸ਼ਕਲਾਂ ਦੇ ਵਿੱਚ ਲੰਘਿਆ ਲੰਘਾਇਆ ਗਿਆ ਤੇ ਇਹਨਾਂ ਦੇ ਉੱਤੇ ਵੀ ਤਸ਼ੱਦਦ ਹੋਇਆ, ਤੇ ਹੁਣ ਇਸ ਕਰਕੇ ਉਹ ਰੋਕਣਾ ਚਾਹੁੰਦੇ ਨੇ ਤਾਂ ਕਿ ਜੇ ਪਾਵਰ ਗ੍ਰਹਿਣ ਕਰਦੇ ਨੇ ਕਿਤੇ ਇਹ ਇੰਡੀਆ ਦੇ ਜ਼ੁਲਮਾਂ ਨੂੰ ਕੌਮਾਂਤਰੀ ਪੱਧਰ ਦੇ ਉੱਤੇ ਨੰਗਿਆਂ ਨਾ ਕਰਨ।